ਪੁਲਿਸ ਦੇ ਮਦਦ ਨਾਲ ਧੱਕੇਸ਼ਾਹੀ ਕੀਤੀ। ਇੱਕ ਸਾਡੇ ਮੈਂਬਰ ਨੂੰ ਧੱਕੇ ਨਾਲ ਬਾਹਰ ਵੀ ਕੱਢਤਾ ਗਿਆ। ਜਦੋਂ ਬੋਲ ਰਿਹਾ ਸੀ, ਕਹਿੰਦੇ ਤੂੰ ਜੇ ਗੱਲ ਕਰਨੀ ਹੈ ਤਾਂ ਪ੍ਰੈਸ ਨਾਲ ਜਾ ਕੇ ਬਾਹਰ ਗੱਲ ਕਰ ਲੈ। ਉਹਨੂੰ ਬਾਹਰ ਕੱਢਣ ਤੋਂ ਬਾਅਦ ਅੰਦਰ ਨਹੀਂ ਆਉਣ ਦਿੱਤਾ ਗਿਆ।
ਇੰਨੀ ਵੱਡੀ ਕੁਰਬਾਨੀ ਦਿੱਤੀ ਆ ਉਹਨਾਂ ਨੇ ਪੂਰੇ ਦੇਸ਼ ਨੂੰ ਆਜ਼ਾਦ ਹੋਣ ਵਾਸਤੇ, ਉਹਨਾਂ ਨੇ ਆਪਦੀਆਂ ਕੁਰਬਾਨੀਆਂ ਦਿੱਤੀਆਂ, ਆਪਦੇ ਘਰ-ਬਾਰ ਆ ਉਹਨਾਂ ਨੇ ਖਤਮ ਕਰਤੇ ਉਸ ਵਕਤ ਹੈ। ਪਰ ਜੇਕਰ ਉਹਨਾਂ ਪਰਿਵਾਰਾਂ ਦੇ ਨਾਲ ਹਾਲਾਤ ਇਹ ਦੇਖਣ ਨੂੰ ਮਿਲਣਗੇ ਤੇ ਆਮ ਲੋਕਾਂ ਦਾ ਫਿਰ ਕੀ ਬਣੂਗਾ?
ਵੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਇੰਨਾ ਕੁਝ ਕੀਤਾ, ਉਹਨਾਂ ਪਰਿਵਾਰਾਂ ਨਾਲ ਇੰਨੀ ਧੱਕੇਸ਼ਾਹੀ ਹੋ ਰਹੀ ਹੈ ਤੇ ਇੱਕ ਆਮ ਇਨਸਾਨ ਨੂੰ ਜਿਹੜੀ ਆਜ਼ਾਦੀ ਕਿਵੇਂ ਮਿਲੂਗੀ? ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ, ਕਿਸੇ ਨੂੰ ਆਪਣੀ ਗੱਲ ਕਰਨ ਦੀ ਆਜ਼ਾਦੀ ਨਹੀਂ।
ਸਾਡੇ ਇੰਨੀਆਂ ਸ਼ਹੀਦੀਆਂ ਪਾਈਆਂ ਬਜ਼ੁਰਗਾਂ ਨੇ, ਉਹਨਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈਗੀ। ਸਾਡੇ ਕੀ ਇਹਨਾਂ ਨੂੰ ਲਾਹਨਤਾਂ ਪਾਈਆਂ ਗਈਆਂ 15 ਅਗਸਤ ਤੇ।
ਤਾਂ ਪਿਛਲੇ ਦਿਨੀ ਤੁਸੀਂ ਦੇਖਿਆ ਹੋਣਾ ਫਰੀਦਕੋਟ ਦੇ ਵਿੱਚ 15 ਅਗਸਤ ਵਾਲੇ ਦਿਨ ਆਜ਼ਾਦੀ ਘੁਲਾਟੀਆਂ ਨੇ ਰੋਸ ਜ਼ਾਹਰ ਕੀਤਾ ਸੀਗਾ ਨਹਿਰੂ ਸਟੇਡੀਅਮ ਦੇ ਵਿੱਚ। ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹੀ ਗਿਲਾ ਸੀਗਾ ਕਿ ਜੋ ਉਹਨਾਂ ਨੂੰ ਰਿਸਪੈਕਟ ਬਣਦੀ ਹੈ ਉਹ ਮਿਲ ਨਹੀਂ ਰਹੀ। ਤਾਂ ਉਸ ਨੂੰ ਲੈ ਕੇ ਇਹਨਾਂ ਨੇ ਜੋ ਇਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਸੀਗਾ, ਜੋ ਮਠਿਆਈ ਦੇ ਡੱਬੇ ਦਿੱਤੇ ਗਏ ਸੀਗੇ ਉਹ ਵੀ ਵਾਪਸ ਕਰ ਦਿੱਤੇ ਸੀਗੇ। ਤੇ ਅੱਜ ਉਹਨਾਂ ਵੱਲੋਂ ਇੱਕ ਮੀਟਿੰਗ ਰੱਖੀ ਹੈ, ਤਾਂ ਮੀਟਿੰਗ ਦੇ ਵਿੱਚ ਕੀ ਕੀ ਫੈਸਲੇ ਲੈਣ ਜਾ ਰਹੇ ਆ, ਗੱਲਬਾਤ ਕਰਦੇ ਹਾਂ ਆਪਾਂ। ਅਰੋੜਾ ਸਾਹਿਬ, ਕੀ ਕਾਰਨ ਹੈ, ਕਿਉਂ ਲੋੜ ਪਈ ਤੁਹਾਨੂੰ ਅੱਜ ਜਿਹੜਾ ਸਾਰੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰ ਇਕੱਠੇ ਹੋਏ ਆ?
ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, 15 ਅਗਸਤ ਵਾਲੇ ਦਿਨ ਪ੍ਰਸ਼ਾਸਨ ਨੇ ਜੋ ਆਜ਼ਾਦੀ ਦਿਹਾੜਾ ਮਨਾਇਆ ਹੈ, ਉਹ ਆਜ਼ਾਦੀ ਦਿਹਾੜਾ ਤਾਂ ਸਾਡਾ ਹੀ ਹੈ, ਕਿਉਂਕਿ ਸਾਡੇ ਵੱਡੇ ਵਡੇਰਿਆਂ ਨੇ ਦੇਸ਼ ਲਈ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਜੇਲ੍ਹਾਂ ਵਿੱਚ ਕੈਦਾਂ ਕੱਟੀਆਂ ਤੇ ਉਹਨਾਂ ਕਰਕੇ ਦੇਸ਼ ਆਜ਼ਾਦ ਹੋਇਆ ਤੇ ਸਾਡੇ ਅੱਜ ਦੇ ਅਫਸਰ ਅਤੇ ਨੇਤਾ ਸੰਵਿਧਾਨਕ ਅਤੇ ਪ੍ਰਸ਼ਾਸਨਿਕ ਅਹੁਦਿਆਂ ਦਾ ਨਿੱਘ ਮਾਣ ਰਹੇ ਹੈ। ਤਾਂ ਉੱਥੇ ਜੋ ਵਾਪਰਿਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਬੜਾ ਸਤਿਕਾਰ ਸਹਿਤ ਜਿਵੇਂ ਹਰ ਸਾਲ ਦੀ ਤਰ੍ਹਾਂ ਸੁਤੰਤਰਤਾ ਸੰਗਰਾਮੀ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਬੁਲਾਇਆ ਜਾਂਦਾ ਸੀ, ਉਸੇ ਤਰ੍ਹਾਂ ਬੁਲਾਇਆ ਗਿਆ। ਪਰ ਉੱਥੇ ਜਦੋਂ ਅਨਕੰਫਰਟੇਬਲ ਫੀਲ ਕੀਤਾ ਪਰਿਵਾਰਾਂ ਨੇ, ਉਹਨਾਂ ਦੇ ਲਈ ਯੋਗ ਪ੍ਰਬੰਧ ਨਹੀਂ ਸੀ ਕੀਤੇ ਗਏ, ਤਾਂ ਉੱਥੇ ਉਹਨਾਂ ਨੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਉਹਨਾਂ ਦੀ ਸਾਰੀ ਜਿਹੜੀ ਗੱਲ ਸੀ ਉਹਨੂੰ ਅਣਦੇਖੇ ਕਰਕੇ ਉਲਟਾ ਪੁਲਿਸ ਦੇ ਮਦਦ ਨਾਲ ਧੱਕੇਸ਼ਾਹੀ ਕੀਤੀ। ਇੱਕ ਸਾਡੇ ਮੈਂਬਰ ਨੂੰ ਧੱਕੇ ਨਾਲ ਬਾਹਰ ਵੀ ਕੱਢਤਾ ਗਿਆ। ਜਦੋਂ ਬੋਲ ਰਿਹਾ ਸੀ, ਕਹਿੰਦੇ ਤੂੰ ਜੇ ਗੱਲ ਕਰਨੀ ਹੈ ਤਾਂ ਪ੍ਰੈਸ ਨਾਲ ਜਾ ਕੇ ਬਾਹਰ ਗੱਲ ਕਰ ਲੈ। ਉਹਨੂੰ ਬਾਹਰ ਕੱਢਣ ਤੋਂ ਬਾਅਦ ਅੰਦਰ ਨਹੀਂ ਆਉਣ ਦਿੱਤਾ ਗਿਆ ਤੇ ਧੱਕੇ ਮੁੱਕੀ ਦੇ ਵਿੱਚ ਕਈਆਂ ਦੇ ਡੱਬੇ ਵੀ ਡਿੱਗੇ, ਸਨਮਾਨ ਵੀ ਡਿੱਗਿਆ। ਤਾਂ ਰੋਸ ਵਜੋਂ ਸਾਰੇ ਬੰਦਿਆਂ ਨੇ ਆਪਣਾ ਸਨਮਾਨ ਵਾਪਸ ਕਰਤਾ। ਕੁਝ ਮੈਂਬਰਾਂ ਨੇ ਸਨਮਾਨ ਲੈਣ ਤੋਂ ਹੀ।
ਅਰੋੜਾ ਸਾਹਿਬ, ਕਾਰਨ ਕੀ ਬਣਿਆ? ਕਿਉਂਕਿ ਜਿਹੜੇ ਤੁਹਾਡੇ ਪਿਤਾ ਪੁਰਖ ਸੀਗੇ, ਇੰਨੀ ਵੱਡੀ ਕੁਰਬਾਨੀ ਦਿੱਤੀ ਆ ਉਹਨਾਂ ਨੇ ਪੂਰੇ ਦੇਸ਼ ਨੂੰ ਆਜ਼ਾਦ ਹੋਣ ਵਾਸਤੇ, ਉਹਨਾਂ ਨੇ ਆਪਦੀਆਂ ਕੁਰਬਾਨੀਆਂ ਦਿੱਤੀਆਂ, ਆਪਦੇ ਘਰ-ਬਾਰ ਆ ਉਹਨਾਂ ਨੇ ਖਤਮ ਕਰਤੇ ਉਸ ਵਕਤ ਹੈ। ਪਰ ਜੇਕਰ ਉਹਨਾਂ ਪਰਿਵਾਰਾਂ ਦੇ ਨਾਲ ਹਾਲਾਤ ਇਹ ਦੇਖਣ ਨੂੰ ਮਿਲਣਗੇ ਤੇ ਆਮ ਲੋਕਾਂ ਦਾ ਫਿਰ ਕੀ ਬਣੂਗਾ?
ਦੇਖੋ, ਅਸੀਂ ਇਹੀ ਗੱਲ ਕੀਤੀ ਹੈ, ਇਹੀ ਸਾਨੂੰ ਰੋਸ ਹੈ ਵੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਇੰਨਾ ਕੁਝ ਕੀਤਾ, ਉਹਨਾਂ ਪਰਿਵਾਰਾਂ ਨਾਲ ਇੰਨੀ ਧੱਕੇਸ਼ਾਹੀ ਹੋ ਰਹੀ ਹੈ ਤੇ ਇੱਕ ਆਮ ਇਨਸਾਨ ਨੂੰ ਜਿਹੜੀ ਆਜ਼ਾਦੀ ਕਿਵੇਂ ਮਿਲੂਗੀ?
ਕਿਸੇ ਨੂੰ ਬੋਲਣ ਦੀ ਆਜ਼ਾਦੀ ਨਹੀਂ, ਕਿਸੇ ਨੂੰ ਆਪਣੀ ਗੱਲ ਕਰਨ ਦੀ ਆਜ਼ਾਦੀ ਨਹੀਂ। ਤਾਂ ਉਹ ਸਾਡੇ ਵਿੱਚ ਕੀ ਕੀਤਾ ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਜਿਹੜਾ ਉਸ ਵੇਲੇ ਜ਼ਿਲ੍ਹੇ ਦਾ ਪ੍ਰਧਾਨ ਸੀ ਉਹਨੂੰ ਆਪਣੇ ਹੱਥ 'ਚ ਵਰਤ ਕੇ ਉਹਦੇ ਕੋਲ ਕਈ ਕੁਛ ਲਿਖਾ ਲਿਆ ਵੀ ਸੰਤਾਂ ਜੀ ਪ੍ਰਸ਼ਾਸਨ ਦਾ ਰੋਸ ਹੀ ਹੈ ਨਹੀਂ। ਅੱਜ ਜਿੰਨੀ ਜਨਤਾ ਖੜੀ,
ਇਹਦਾ ਮਤਲਬ ਫਿਰ ਉਹ ਜ਼ਿਲ੍ਹੇ ਪ੍ਰਧਾਨ ਦੇ ਨਾਲ ਕੋਈ ਰੋਸ ਨਹੀਂ ਹੋਇਆਗਾ, ਫਿਰ ਕੁਛ ਨਹੀਂ ਹੋਇਆਗਾ ਉਹਦੇ ਨਾਲ।
ਅੱਜ ਦੇਖੋ ਜ਼ਿਲ੍ਹਾ ਪ੍ਰਧਾਨ ਜਿਹੜਾ ਬਲਦੇਵ ਸਿੰਘ, ਉਹ ਵਾਰ-ਵਾਰ ਅੱਡ ਅੱਡ ਥਾਵਾਂ ਤੇ, ਅੱਡ ਅੱਡ ਚੈਨਲਾਂ ਦੇ, ਅੱਡ ਅੱਡ ਪ੍ਰੈਸ ਦੇ ਵਿੱਚ ਆਪਣੇ ਬਿਆਨ ਬਦਲ ਰਿਹਾ, ਜਿਸ ਤੋਂ ਇਹ ਪਤਾ ਲੱਗਦਾ ਹੈ ਕਿ ਉਹਦਾ ਆਪਣਾ ਦਿਮਾਗ ਕੰਮ ਨਹੀਂ ਕਰ ਰਿਹਾ, ਉਹਦੇ ਪਿੱਛੇ ਪ੍ਰਸ਼ਾਸਨ ਜਿਹੜਾ ਉਹਦੇ ਕੋਲੋਂ ਦਿਮਾਗ ਘੁਮਾ ਰਿਹਾ।
ਤੁਸੀਂ ਇੰਨੇ ਪਰਿਵਾਰ ਇਕੱਠੇ ਹੋਏ ਹੈ, ਉਹਨਾਂ ਨੇ ਪ੍ਰਧਾਨ ਨੇ ਤੁਹਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ, ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਕੀਤੀ?
ਕੋਈ ਰਾਬਤਾ ਨਹੀਂ ਕੀਤਾ, ਸਗੋਂ ਉਲਟਾ ਉਹਨੇ ਇੱਕ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਵੀ ਸਾਨੂੰ ਕੋਈ ਰੋਸ ਨਹੀਂ, ਸਾਡੇ ਨਾਲ ਕੋਈ ਇਹੋ ਜਿਹੀ ਗੱਲਬਾਤ ਨਹੀਂ। ਕੁਛ ਬੰਦਿਆਂ ਨੇ ਕੀਤਾ, ਜਿਵੇਂ ਪ੍ਰਸ਼ਾਸਨ ਦੀ ਭਾਸ਼ਾ ਸੀਗੀ ਉਹ ਕੋਲ ਬੋਲ ਕੇ ਕਰਾ ਲਿਆ। ਪਰ ਅੱਜ ਜਿਹੜੇ
ਪ੍ਰਸ਼ਾਸਨ ਕੀ ਕਹਿ ਰਿਹਾ ਹੁਣ?
ਪ੍ਰਸ਼ਾਸਨ, ਅਸੀਂ ਜਿਹੜਾ ਬਾਈਕਾਟ ਕੀਤਾ ਪ੍ਰਸ਼ਾਸਨ ਦਾ, ਸਰਕਾਰ ਦਾ, ਵੀ ਜਿਹੜਾ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਕੋਈ ਸਮਾਗਮ ਹੋਊਗਾ ਅਸੀਂ ਉਹਦਾ ਬਾਈਕਾਟ ਕਰਾਂਗੇ ਜਿੰਨੀ ਦੇਰ ਤੱਕ ਜਿਹੜਾ ਪ੍ਰਸ਼ਾਸਨ ਹੈ ਉਹ ਸਾਡੀ ਤਸੱਲੀ ਨਹੀਂ ਕਰਾਉਂਦਾ। ਪਰ ਅੱਜ ਸਾਰਿਆਂ ਨੇ
ਤੁਹਾਡੇ ਨਾਲ ਰਾਬਤਾ ਨਹੀਂ ਕੀਤਾ, ਤੁਹਾਨੂੰ ਕਾਲ ਨਹੀਂ ਆਈਗੀ ਪ੍ਰਸ਼ਾਸਨ ਵੱਲੋਂ ਵੀ ਤੁਸੀਂ ਵੀ ਆਓ?
ਨਹੀਂ, ਕੋਈ ਕਾਲ ਨਹੀਂ ਆਈ। ਇੱਕ ਬੰਦੇ ਨੂੰ ਜਿਹੜਾ ਬਲਦੇਵ ਸਿੰਘ ਅਹਿਲ ਹੈ ਉਹਨੂੰ ਸਾਡੇ ਵਿਰੁੱਧ ਵਰਤਿਆ ਗਿਆ। ਨਹੀਂ ਜੀ, ਨਹੀਂ ਇੱਥੇ ਕੁਝ ਨਹੀਂ ਹੋਇਆ। ਉਹ ਤੇ ਡੀਸੀ ਦਾ ਮੈਂ ਬਿਆਨ ਪੜ੍ਹਿਆ, ਕਹਿੰਦੇ ਇੱਕ ਦੋ ਬੰਦਿਆਂ ਨੇ ਪ੍ਰੈਸ ਨੂੰ ਕਰਨ ਵਾਸਤੇ ਕੀਤਾ। ਆਹ ਹੁਣ ਜਿਹੜੇ ਬੰਦੇ ਖੜੇ ਨੇ, ਇੱਕ ਦੋ ਬੰਦਾ ਤਾਂ ਹੈ ਨਹੀਂ, ਤਾਂ ਉਹਨੂੰ ਗਲਤ ਵਰਤਿਆ ਗਿਆ। ਅੱਜ ਇਹਨਾਂ ਸਾਰਿਆਂ ਨੇ ਮੀਟਿੰਗ ਕਰਕੇ,
ਉਹਨਾਂ ਦੇ ਨਾਲ ਅਹਿਲ ਸਾਹਿਬ ਜਿਹੜਾ ਤੁਹਾਡੇ ਪ੍ਰਧਾਨ ਆ, ਉਹਨਾਂ ਦੇ ਨਾਲ ਕਿੰਨੇ ਪਰਿਵਾਰ ਜੁੜੇ ਆ ਔਰ ਤੁਹਾਡੇ ਨਾਲ ਕਿੰਨੇ ਆ?
ਦੇਖੋ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਗਿਣਤੀ ਨਹੀਂ। ਅੱਜ ਪਹਿਲੀ ਮੀਟਿੰਗ ਹੈ, ਪਹਿਲੇ ਸੱਦੇ ਤਾਂ ਅੱਜ ਜਿੰਨੇ ਖੜੇ ਤੁਸੀਂ ਦੇਖ ਰਹੇ ਹੋ 35-40 ਪਰਿਵਾਰ ਖੜੇ ਹੈ, ਇਹ ਬਾਅਦ 'ਚ ਕਾਫਲਾ ਹੀ ਬਣਨਾ।
ਇਹ ਤੁਹਾਡੀ ਗੱਲ ਕਿੱਥੋਂ ਤੱਕ ਪਹੁੰਚੀ ਹੈ? ਕਿਉਂਕਿ ਤੁਹਾਡਾ ਪੰਜਾਬ ਦਾ ਪ੍ਰਧਾਨ ਵੀ ਹੋਊਗਾ, ਤੁਹਾਡਾ ਕੌਮੀ ਪ੍ਰਧਾਨ ਵੀ ਹੋਊਗਾ, ਉੱਥੋਂ ਤੱਕ ਤੁਹਾਡੀ ਗੱਲ ਪਹੁੰਚੀ ਹੈ ਤਾਂ ਉਹਨਾਂ ਦਾ ਰਿਸਪੌਂਸ ਕਿਸ ਤਰੀਕੇ ਦਾ ਫਿਰ?
ਦੇਖੋ ਅੱਡ ਅੱਡ ਜਥੇਬੰਦੀਆਂ, ਜਿਸ ਤਰ੍ਹਾਂ ਫਰੀਡਮ ਫਾਈਟਰ ਡਿਪੈਂਡੈਂਟ ਐਸੋਸੀਏਸ਼ਨ ਉਹਦਾ ਪ੍ਰਧਾਨ ਮੈਂ ਹਾਂ ਪੰਜਾਬ ਦਾ, ਜਿਸ ਤਰ੍ਹਾਂ ਸਾਡੀ ਇੱਕ ਹੋਰ ਉੱਤਰਾਧਿਕਾਰੀ ਸੰਸਥਾ ਹੈ ਉਹਦੇ ਪ੍ਰਧਾਨ ਹੋਰ ਹੈ। ਪਰ ਅੱਜ ਜਿਹੜੇ ਅਸੀਂ ਇਕੱਠੇ ਹੋਏ ਹਾਂ, ਅੱਜ ਅਸੀਂ ਇੱਕ ਪਲੇਟਫਾਰਮ 'ਤੇ ਇਕੱਠੇ ਹੋਏ ਹਾਂ ਸਾਰੀਆਂ ਜਥੇਬੰਦੀਆਂ, ਵੀ ਇਹਦੇ ਵਿੱਚ ਕੋਈ ਪਰਿਵਾਰ ਇਕੱਠੇ ਹੋਏ ਹੈ।
ਨਵੀਂ ਜਥੇਬੰਦੀ ਤਿਆਰ ਕਰੋਗੇ ਫਿਰ?
ਨਹੀਂ, ਜਥੇਬੰਦੀ ਤਾਂ ਪੁਰਾਣੀਆਂ ਚੱਲਣਗੀਆਂ, ਪਰ ਇਹਨਾਂ ਨੇ ਅਜੇ ਫੈਸਲਾ ਕੀਤਾ ਹੈ ਕਿ ਅਸੀਂ ਜਿਹੜੀ ਇਹਨਾਂ ਦੀ ਜਥੇਬੰਦੀ ਹੈ ਉੱਤਰਾਧਿਕਾਰੀ ਸੰਸਥਾ, ਵੀ ਅਸੀਂ ਬਲਦੇਵ ਸਿੰਘ ਅਹਿਲ ਨੂੰ ਪ੍ਰਧਾਨ ਨਹੀਂ ਮੰਨਦੇ, ਤਾਂ ਅਸੀਂ ਪ੍ਰਧਾਨ ਦੀ ਚੋਣ ਆਪ ਕਰਾਂਗੇ।
ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਉਸ ਦਿਨ 15 ਅਗਸਤ ਨੂੰ ਕਾਫੀ ਜਿਹੜਾ ਸਾਹਮਣੇ ਆਏ ਸੀਗੇ ਤੇ ਕੀ ਕਾਰਨ ਰਿਹਾ ਹੈ ਔਰ ਕੀ ਕਹਿਣਾ ਚਾਹੋਗੇ?
ਕੁਮਾਰ ਹੈ ਜੀ, ਪਿੰਡ ਘੁਗਿਆਣਾ ਮੇਰਾ ਜੀ। ਜੋ ਸਟੇਡੀਅਮ ਦੇ ਵਿੱਚ ਹੋਇਆ ਬਹੁਤ ਮੰਦਭਾਗਾ ਹੋਇਆ। ਸਾਡੇ ਨਾਲ ਜੋ ਧੱਕਾ ਮੁੱਕੀ ਕੀਤੀ, ਜੋ ਪ੍ਰਧਾਨ ਨੇ ਕੰਮ ਕੀਤੇ ਆ, ਪ੍ਰਧਾਨ ਦੇ ਕੰਮਾਂ ਕਾਰਾਂ ਤੋਂ ਅਸੀਂ ਸੰਤੁਸ਼ਟ ਨਹੀਂ। ਉਹ ਪ੍ਰਸ਼ਾਸਨ ਦੇ ਨਾਲ ਮਿਲ ਕੇ ਹਰ ਇੱਕ ਜਗ੍ਹਾ ਦੇ ਉੱਤੇ ਆਪਣੇ ਆਪਣੇ ਬਿਆਨ, ਹਰ ਇੱਕ ਜਗ੍ਹਾ 'ਤੇ ਬਿਆਨ ਬਦਲ ਰਿਹਾ ਜੀ।
ਪਰ ਉਹਦੇ ਬਿਆਨਾਂ ਦੀ ਬਦਲਣ ਦੇ ਕਾਰਨ ਸਾਨੂੰ ਉਹਦੇ ਤੇ ਸੰਤੁਸ਼ਟੀ ਨਹੀਂ। ਸੰਤੁਸ਼ਟੀ ਨਾ ਹੋਣ ਦੇ ਕਾਰਨ ਅਸੀਂ ਆਪਣੀ ਜਥੇਬੰਦੀ ਨਵੀਂ ਤਿਆਰ ਕਰ ਰਹੇ ਹਾਂ ਤੇ ਅਸੀਂ ਪ੍ਰਧਾਨ ਨਹੀਂ ਅਸੀਂ ਉਹਨੂੰ ਮੰਨ ਰਹੇ।
ਮੰਨ ਲਓ ਜੀ ਹੁਣ ਤੁਹਾਡੇ ਨਾਲ ਪ੍ਰਸ਼ਾਸਨ ਰਾਬਤਾ ਕਾਇਮ ਕਰਦਾ, ਤੁਹਾਨੂੰ ਕਾਲ ਆਉਂਦੀ ਹੈ ਵੀ ਆਓ ਆਪਾਂ ਗੱਲਬਾਤ ਕਰਦੇ ਹਾਂ, ਤੁਸੀਂ ਪ੍ਰਸ਼ਾਸਨ ਕੋਲੇ ਪਹੁੰਚੋਗੇ, ਗੱਲਬਾਤ ਕਰੋਗੇ, ਜਾ ਕੇ ਉਹਨਾਂ ਦੀ ਸਹਿਮਤੀ ਜਤਾਓਗੇ?
ਪ੍ਰਸ਼ਾਸਨ ਸਾਨੂੰ ਲੈਟਰ ਕੱਢੇਗਾ ਤੇ ਅਸੀਂ ਸਾਰੇ ਉਹਦੇ ਪ੍ਰਸ਼ਾਸਨ ਦੀ ਗੱਲ ਸੁਣਾਂਗੇ, ਅਸੀਂ ਆਪਣੇ ਮਸਲੇ ਵੀ ਹੱਲ ਕਰਵਾਵਾਂਗੇ ਜੀ। ਠੀਕ ਹੈ ਜੀ, ਪ੍ਰਸ਼ਾਸਨ ਸਾਨੂੰ ਚਿੱਠੀ ਕੱਢੇ, ਪਰ ਇਹ ਨਹੀਂ ਵੀ ਬਗੈਰ ਸੱਦੇ ਤੋਂ ਅਸੀਂ ਨਹੀਂ ਜਾਣਾ। ਫਿਰ ਅਗਾਂਹ ਆਉਣ ਵਾਲੇ 26 ਜਨਵਰੀ ਦੇ ਵਿੱਚ ਫਿਰ ਅਸੀਂ ਉਸ ਹਿਸਾਬ ਨਾਲ ਫਿਰ ਆਪਾਂ ਸਾਂਝੀ ਜਗ੍ਹਾ 'ਤੇ ਅਸੀਂ 26 ਜਨਵਰੀ ਦਾ ਝੰਡਾ ਚੜ੍ਹਾ ਲਾਂਗੇ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਵੀ ਅੱਜ ਇਸ ਪਰਿਵਾਰ ਦੇ ਨਾਲ ਪਹੁੰਚੇ ਹੋ।
ਹਾਂਜੀ ਸਰ, ਮੈਂ ਸਹਿਮਤ ਹਾਂ ਇਹਨਾਂ ਪਰਿਵਾਰ ਦੇ ਨਾਲ। ਬਾਕੀ ਜਿੱਦਾਂ ਮਤਲਬ ਸਾਨੂੰ ਫਰੀਡਮ ਫਾਈਟਰ ਦਾ ਅਹੁਦਾ ਦਿੱਤਾ ਗਿਆ, ਅਸੀਂ ਮੈਂਬਰ ਹਾਂ, ਪਰਿਵਾਰ ਆ ਇੱਕ, ਸਾਰੇ ਇਕੱਠੇ ਹੋ ਕੇ ਆਏ ਹਾਂ, ਬਟ ਜਿਹੜੀ ਸਾਨੂੰ ਸਹੂਲਤਾਂ ਉਹ ਮਿਲਦੀਆਂ ਨਹੀਂ ਪਈਆਂ ਇਸ ਟਾਈਮ 'ਤੇ ਸਾਨੂੰ ਕੋਈ ਵੀ। ਸਾਰਾ ਪਰਿਵਾਰ ਤੋਂ ਇੱਕ ਇੱਕ ਜੀਅ ਤੋਂ ਪੁੱਛ ਕੇ ਦੇਖੋ, ਕਿਸੇ ਮੈਂਬਰ ਨੂੰ ਨੌਕਰੀ ਮਿਲੀ ਹੋਈ ਆ? ਕਿਸੇ ਨੂੰ ਨਹੀਂ ਅੱਜ ਤੱਕ ਮਿਲੀ ਕਿਸੇ ਪਰਿਵਾਰ ਤੋਂ। ਮੇਰੇ ਖੁਦ ਦੇ ਪਰਿਵਾਰ ਦਾ ਦੇਖੋ ਤੁਸੀਂ। ਜੇ ਮੈਂ ਮੀਡੀਆ ਨੂੰ ਇਹੀ ਕਹਿਣੀ ਆ, ਘਰ ਘਰ ਤੀਕਰ ਇਹੀ ਸਾਡੇ ਪਰਿਵਾਰ ਤੀਕਰ ਜਾਣੀ ਚਾਹੀਦੀ ਆ ਆਵਾਜ਼ ਕਿ ਮੇਰੇ ਖੁਦ ਦੇ ਪਰਿਵਾਰ ਤੀਕਰ ਜਾਓ। ਮੇਰੇ ਬ੍ਰਦਰ ਦੀ 13 ਸਾਲ ਹੋ ਗਏ ਡੈਥ ਹੋਈ ਨੂੰ। ਮੇਰੇ ਮਾਂ ਪਿਓ ਦੋਨੋਂ ਜੀ ਘਰੇ ਰਹਿੰਦੇ ਆ। ਮੈਂ ਜਿੰਨਾ ਚਿਰ ਕਮਾਈ ਕਰਦੀ ਸੀ ਠੀਕ ਸੀਗਾ। ਹੁਣ ਜਦੋਂ ਮਤਲਬ ਮੇਰੇ ਘਰ ਵਿੱਚ ਆ, ਤੁਸੀਂ ਜਾ ਕੇ ਦੇਖੋ ਛੱਤਾਂ ਡਿੱਗਣ ਵਾਲੀਆਂ। ਮੈਂ ਦੋ ਵਾਰੀ ਫਾਰਮ ਭਰ ਚੁੱਕੀ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ, ਠੀਕ ਆ। ਜਿੰਨਾ ਚਿਰ ਮਤਲਬ ਇਹ ਕਹਿੰਦੇ ਪਏ ਆ ਵੀ ਅੱਗੇ ਫਾਰਮ ਤਾਂ ਜਾਂਦੇ ਆ ਜੇ ਛੱਤਾਂ ਨੀਚੇ ਆਉਂਦੀਆਂ, ਬੰਦੇ ਨੀਚੇ ਆਉਂਦੇ ਆ ਤਾਂ। ਅੱਛਾ, ਇਹਦਾ ਮਤਲਬ ਇਹ ਬੰਦੇ ਮਰੇ ਵੀ ਭਾਲਦੇ ਆ ਵੀ ਮਤਲਬ ਅਸੀਂ ਫੇਰ ਉਸ ਤੱਕ ਪਹੁੰਚਾਂਗੇ। ਮੈਨੂੰ ਇਸ ਚੀਜ਼ ਦਾ ਵੀ ਚਾਹੀਦਾ ਵੀ ਸਾਨੂੰ ਇਹ ਚੀਜ਼ਾਂ ਦਾ ਕਿਉਂ ਨਹੀਂ ਅਜੇ ਤੱਕ ਸਹੂਲਤਾਂ ਮਿਲਦੀਆਂ ਪਈਆਂ। ਵੀ ਗਰੀਬ ਇੱਕ ਚੀਜ਼ ਦੇਖੋ, ਤੁਸੀਂ ਆਪ ਖੁਦ ਜਾ ਕੇ ਦੇਖੋ। ਮੈਂ ਇਹ ਚੀਜ਼ ਮੰਗ ਕਰਦੀ ਹਾਂ, ਤੁਸੀਂ ਇਹ ਚੀਜ਼ ਦਾ ਜਾ ਕੇ ਦੇਖੋ ਵੀ ਘਰ ਕਿੱਦਾਂ ਰਹਿੰਦੇ ਪਏ ਆ। ਸਾਡੇ ਇੰਨੀਆਂ ਸ਼ਹੀਦੀਆਂ ਪਾਈਆਂ ਬਜ਼ੁਰਗਾਂ ਨੇ, ਉਹਨਾਂ ਦੀ ਕੋਈ ਅਹਿਮੀਅਤ ਹੀ ਨਹੀਂ ਹੈਗੀ। ਸਾਡੇ ਕੀ ਇਹਨਾਂ ਨੂੰ ਲਾਹਨਤਾਂ ਪਾਈਆਂ ਗਈਆਂ 15 ਅਗਸਤ ਤੇ। ਐਕਚੁਅਲੀ ਅੱਗੇ ਮੈਂ ਆਉਂਦੀ ਹੁੰਦੀ ਹਾਂ ਐਸੀ।
ਮੈਡਮ, ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਤੁਹਾਨੂੰ ਰੋਸ ਮੁਜ਼ਾਹਰਾ ਕਰਨਾ ਪੈ ਰਿਹਾ, ਉਹ ਵੀ 15 ਅਗਸਤ ਨੂੰ, ਔਰ ਉਸ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਜਥੇਬੰਦੀਆਂ ਜਾਂ ਤੁਹਾਡੇ ਪ੍ਰਧਾਨ ਹੈ, ਆਪ ਦੇ ਵਿੱਚ ਦੀ ਵੀ ਤੁਹਾਡਾ ਗਿਲਾ ਹੋ ਗਿਆ।
ਹਾਂਜੀ ਸਰ, ਆਪਸ ਵਿੱਚ ਸਭ ਦੇ ਆਪਸ ਵਿੱਚ ਥਾਂ ਥਾਂ ਤੋਂ ਸਾਰੇ ਅਲੱਗ-ਅਲੱਗ ਹੁੰਦੇ ਜਾਂਦੇ ਆ। ਪਹਿਲਾਂ ਇੱਕ ਏਕਾ ਸੀਗਾ, ਉਹ ਸਿਰਫ ਇੱਕ ਗਲਤੀ ਪਿੱਛੇ ਸਾਰੇ ਪਿੱਛੇ ਹੋ ਗਏ। ਬਸ ਮੇਰਾ ਹੋਰ।
ਧੰਨਵਾਦ। ਤਾਂ ਹਾਂਜੀ,
ਰਾਮਰਾਜ ਸੇਵਕ, ਫਰੀਡਮ ਫਾਈਟਰ, ਸੀਨੀਅਰ ਮੀਤ ਪ੍ਰਧਾਨ ਜੈਤੋ ਤੋਂ। ਮੈਂ ਸਪੈਸ਼ਲੀ ਫਰੀਦਕੋਟ ਵਾਲਾ ਇੱਥੇ ਆਉਂਦਾ। ਆਏ ਵਾਰੀ 15 ਅਗਸਤ ਤੇ ਬਹੁਤ ਸੋਹਣਾ ਪ੍ਰੋਗਰਾਮ, ਫਰੀਡਮ ਪਰਿਵਾਰਾਂ ਨੂੰ ਬੁਲਾਇਆ ਜਾਂਦਾ ਹੈ, ਸਤਿਕਾਰ ਮਾਨ ਦਿੱਤਾ ਜਾਂਦਾ ਹੈ। ਪਰ ਜਿਹੜਾ ਐਤਕੀ ਸਤਿਕਾਰ ਮਾਨ ਪ੍ਰਬੰਧਕ ਐਡੇ ਮਾੜੇ ਹੋ ਗਏ, ਕੋਈ ਪੱਖਾ ਨਹੀਂ ਉੱਥੇ, ਕੋਈ ਚਾਹ ਪਾਣੀ ਦਾ ਪੂਰਾ ਅਰੇਂਜਮੈਂਟ ਨਹੀਂ ਸੀ। ਇਹਨਾਂ ਨੇ ਇੱਕ ਫਰੀ
ਡੀ ਸਾਹਿਬ ਨੇ ਕਿਹਾ ਸਾਰੇ ਪ੍ਰਬੰਧ ਸੀ, ਪੱਖਿਆਂ ਦੇ ਪ੍ਰਬੰਧ ਸੀ, ਸਾਰਾ ਜਿਹੜਾ ਮਾਨ ਸਤਿਕਾਰ ਆ ਉਹਨਾਂ ਨੂੰ ਦਿੱਤਾ ਗਿਆ। ਹੋ ਸਕਦਾ ਤੁਹਾਡਾ ਆਪਸ ਦੇ ਵਿੱਚ ਦੀ ਕੋਈ ਨਾ ਕੋਈ ਗਿਲਾ ਹੋਵੇ ਤਾਂ ਤੁਹਾਨੂੰ ਜਿਹੜਾ ਰੋਸ ਕਰਨਾ ਪਿਆ ਹੋਵੇ।
ਸਾਡਾ ਫਰੀਡਮ ਫਾਈਟਰਾਂ ਦਾ ਪਰਿਵਾਰਾਂ ਦਾ ਇੱਕ ਬਲਦੇਵ ਨੂੰ ਪ੍ਰਧਾਨਗੀ ਦੇ ਤੌਰ ਤੇ ਬਣਾਇਆ ਗਿਆ ਸੀ, ਪਰ ਉਹਨੇ ਬਲਦੇਵ ਨੇ ਆਪਦੀ ਪ੍ਰਧਾਨਗੀ ਨੂੰ ਚੰਗਾ ਨਹੀਂ ਸਮਝਿਆ। ਆਮ ਸਾਡੇ ਫਰੀਡਮ ਪਰਿਵਾਰਾਂ ਦੇ ਵਿੱਚੋਂ ਉਹਨੇ ਇਕੱਲੇ ਨੇ ਹੀ ਜਾ ਕੇ ਆਪਦਾ ਮਤਾ ਪਾਸ ਕਰਕੇ ਗੱਲਾਂ ਕਹਿ ਦਿੱਤੀਆਂ, ਪਰ ਸਾਡੇ ਨਾਲ ਕੋਈ ਇੱਕ ਨਹੀਂ ਰਾਇ ਕੀਤੀ, ਕਿਉਂਕਿ ਕਿਰਪਾ ਕਰਕੇ ਇਸ ਪ੍ਰਧਾਨ ਦੀ ਸਾਰੀਆਂ ਗੱਲਾਂ ਰੱਦ ਕਰਕੇ ਸਾਡੇ ਨਵੇਂ ਚੋਣ ਪ੍ਰਧਾਨ ਨਵਾਂ ਤਿਆਰ ਕੀਤਾ ਜਾਵੇ।
ਤਾਂ ਸੁਣਿਆ ਤੁਸੀਂ ਅੱਜ ਜਿਹੜਾ ਆਜ਼ਾਦੀ ਘੁਲਾਟੀਏ ਹੈ ਤਾਂ ਇਕੱਠੇ ਹੋਏ ਆ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਰੋਸ ਸੀਗਾ 15 ਅਗਸਤ ਨੂੰ ਦੇਖਣ ਨੂੰ ਮਿਲਿਆ ਸੀਗਾ। ਉਹਨਾਂ ਦਾ ਇਹੀ ਕਹਿਣਾ ਹੈ ਕਿ ਸਾਡਾ ਜਿਹੜਾ ਪ੍ਰਸ਼ਾਸਨ ਵੱਲੋਂ ਮਾਣ ਸਤਿਕਾਰ ਸਾਨੂੰ ਜਿਹੜਾ ਨਹੀਂ ਦਿੱਤਾ ਗਿਆ। ਹਾਲਾਂਕਿ ਡੀਸੀ ਫਰੀਦਕੋਟ ਵਨੀਤ ਕੁਮਾਰ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਪੂਰਾ ਇਹਨਾਂ ਨੂੰ ਮਾਣ ਸਤਿਕਾਰ ਜਿਹੜਾ ਦਿੱਤਾ ਗਿਆ ਹੈ। ਇਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਆਪਦੇ ਜਿਹੜੇ ਦੋ ਜਿਹੜੇ ਇਹਨਾਂ ਦੇ ਪੱਖ ਸੀਗੇ, ਪ੍ਰਧਾਨ ਅੱਡ ਸੀ ਦੂਜੇ, ਉਹਨਾਂ ਦਾ ਕੋਈ ਨਾ ਕੋਈ ਗਿਲਾ ਹੋ ਸਕਦਾ। ਉਹਨਾਂ ਵੱਲੋਂ ਜਿਹੜਾ ਮਾਣ ਸਤਿਕਾਰ ਪੂਰਾ ਦਿੱਤਾ ਗਿਆ ਸੀਗਾ। ਪਰ ਹੁਣ ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਸਾਡੇ ਪ੍ਰਧਾਨ ਸੀਗੇ ਉਹ ਸਾਥੋਂ ਅਲੱਗ ਹੋ ਗਏ ਨੇ, ਹੁਣ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਰਕਾਰੀ ਪ੍ਰੋਗਰਾਮ ਹੈ, ਹਜੇ ਤੱਕ ਜਿੰਨਾ ਚਿਰ ਸਾਡਾ ਰਾਬਤਾ ਨਹੀਂ ਹੁੰਦਾ ਕਿ ਪ੍ਰਸ਼ਾਸਨ ਦੇ ਨਾਲ, ਉਹਨਾਂ ਦਾ ਅਸੀਂ ਬਾਈਕਾਟ ਰੱਖਾਂਗੇ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਆਜ਼ਾਦੀ ਘੁਲਾਟੀਆਂ ਨੂੰ ਜਿਹੜਾ ਪ੍ਰਸ਼ਾਸਨ ਜੋ ਇਹ ਮਾਣ ਸਨਮਾਨ ਮੰਗਦੇ ਆ, ਜੋ ਇਹਨਾਂ ਨੂੰ ਮਾਣ ਸਨਮਾਨ ਚਾਹੀਦਾ ਉਹ ਇਹਨਾਂ ਨੂੰ ਮਿਲਦਾ ਜਾਂ ਨਹੀਂ, ਜਾਂ ਇਹਨਾਂ ਨੂੰ ਨਵੇਂ ਜਥੇਬੰਦੀ ਦਾ ਐਲਾਨ ਕਰਨਾ ਪਵੇਗਾ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।